ਐਂਡ welcome guys, ਕਿਵੇਂ ਸਾਰੇ ਘੈਂਟ ਹੋਣਗੇ? ਆਪਾਂ ਵੀ ਪੂਰੇ ਘੈਂਟ ਆ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕੋਠੀ ਤਿਆਰ ਹੋਈ ਜਾਂਦੀ ਹੈ ਹੌਲੀ ਹੌਲੀ, ਹਜੇ ਟਾਈਮ ਲੱਗੂਗਾ, ਚਾਰ ਪੰਜ ਦਿਨ ਮਿਸਤਰੀ ਆਉਂਦੇ ਨਹੀਂ। ਇੱਥੋਂ ਚੈੱਕ ਕਰੋ ਇੱਕ ਵਾਰੀ, ਹਾਂ ਸਾਈਕਲ ਖੜੀ ਆਪਣੀ। ਤੇ ਬਾਕੀ ਚੈੱਕ ਕਰੋ ਇੱਕ ਵਾਰੀ ਸ਼ੌਂਤਰਾ ਰੈਂਪ। ਇੱਥੋਂ ਮੈਂ ਹੁਣ ਹੁਣ ਸਾਈਕਲ ਲੈ ਕੇ ਗਿਆ ਸੀ। ਬਾਕੀ ਆ ਜਗਾੜਮੈਂਟ ਆਹਾ ਇੱਥੇ ਲੱਗੂ। ਇੱਕ ਵਾਰੀ ਚੈੱਕ ਕਰੋ, ਦੋ ਹਜ਼ਾਰ ਚੌਵੀ, ਉਧਰਲੇ ਪਾਸੇ ਸੇਖੋਂ ਲਿਖਿਆ ਹੋਇਆ। ਇੱਥੇ ਇੱਕ ਵਾਰੀ ਅੰਦਰੋਂ ਦਿਖਾ ਦਈਏ ਤੁਹਾਨੂੰ, ਚੈੱਕ ਕਰੋ ਪਾਣੀ ਤੇ ਮੇਰੇ ਡੱਬਲ ਦੇਖੋ ਇੱਕ ਵਾਰੀ। ਪਹਿਲਾਂ ਦੇਖੋ ਬਾਈ ਗੂੰਜਦੀ ਆ ਹਨਾ, ਡੱਬਲ ਨਾ ਇੱਧਰ ਨਹੀਂ, ਆ ਪਿਆ ਡੱਬਲ, ਦੇਖ ਡੱਬਲ ਚੱਕਣੇ ਬਹੁਤ ਔਖੇ ਮੇਰੇ ਵੀਰੋ। ਤੇ ਚਲੋ ਤੁਹਾਨੂੰ ਹੁਣ ਦਿਖਾਉਣੇ ਇੱਕ ਵਾਰੀ ਸਾਈਕਲ। ਸਾਈਕਲ ਦੇ ਵੀ ਲਾਈਟਾਂ ਲਾਈਆਂ, ਉਹ ਉੱਧਰ ਦੀ ਗਿਆ ਸੀ, ਇੱਧਰ ਦੀ ਆ ਗਿਆ। ਸਾਈਕਲ ਦੇ ਲਾਈਟਾਂ ਲੱਗੀਆਂ ਹੋਈਆਂ ਜੀ, ਤੁਸੀਂ ਦੇਖੋ ਇੱਕ ਵਾਰੀ। ਆਹ ਦੇਖੋ, ਆਹ ਦੋ ਵਾਇਰ ਆ, ਆਹ ਦੋ ਵਾਇਰ ਆ, ਠੀਕ ਆ, ਇੱਕ ਆਰੀ ਇੱਕ ਆਰੀ, ਦੋ ਵਾਇਰ। ਤੇ ਉਹ ਜਾਂਦੀ ਪਹਿਲਾਂ ਇੱਧਰ ਆ, ਇੱਕ ਤਾਂ ਸਿੱਧੀ ਹੈਗੀ ਆ ਬੈਟਰੀ ਨਾਲ ਟੱਚ, ਇਹਦੇ ਲਾਈਟਾਂ ਨਾਲ ਟੱਚ ਆ। ਦੇਖੋ ਲਾਈਟਾਂ ਲੱਗੀਆਂ ਹੋਈਆਂ। ਆਹ ਇੱਕ ਪੱਤੀ ਹੈ ਨਾ, ਇੱਕ ਪੱਤੀ 'ਚ ਹੈਗੀ ਹੈ ਇੱਕ ਦੋ ਤਿੰਨ, ਤੇ ਦੂਜੀ ਪੱਤੀ ਆ ਰਹੀ ਇੱਕ ਦੋ ਤਿੰਨ। ਆਹ ਦੋ ਪੱਤੀਆਂ ਹੋ ਗਈਆਂ, ਇੱਕ ਆ ਰਹੀ ਤੇ ਇੱਕ ਆ ਰਹੀ ਆ, ਦੋ ਹੋ ਗਈਆਂ ਨਾ। ਦੇਖੋ ਇੱਥੋਂ ਦੂਰ ਵੇਖੋ, ਦੋ ਪੱਤੀਆਂ ਹੋ ਗਈਆਂ, ਇੱਕ ਤੇ ਦੋ। ਤੇ ਇੱਥੋਂ ਆ ਦੋ ਆ, ਇੱਕ ਤਾਂ ਜਾਂਦੀ ਸਿੱਧੀ ਆ ਇੱਥੇ ਲਾਈਟਾਂ ਨਾਲ ਟੱਚ ਆ। ਆਹ ਆ ਲੈ ਆਹ ਲਾਈਟ ਦਿੱਤਾ, ਇਹਦੀ ਲਾਈਟਾਂ ਦੀ ਤਾਰ ਆ ਇਹ। ਤੇ ਇਹ ਦੂਜੀ ਲਾਈਟ ਹੈਗੀ ਆ, ਦੂਜੀ ਵਾਇਰ ਹੈਗੀ ਆ ਇਹਦੇ ਨਾਲ ਬੈਟਰੀ ਨਾਲ ਟੱਚ ਆ, ਐਚ ਡਬਲਯੂ ਬੈਟਰੀ ਆ ਰਹੀ। ਤੇ ਆਹ ਵੀ ਲਾਈਟਾਂ ਨਾਲ ਟੱਚ। ਬਸ ਹੁਣ ਇੱਥੋਂ ਇੱਥੋਂ ਨੂੰ ਐਂ ਜੋੜਨੀ ਆ, ਇੱਥੋਂ ਨੂੰ ਐਂ ਜੋੜਨੀ ਆ ਬਸ, ਤੇ ਇੱਧਰ ਲਾਈਟਾਂ ਜਗ ਜਾਣਗੀਆਂ।
ਜਾਗੀਆਂ ਨਾ, ਜਾਗੀਆਂ ਨਾ ਲਾਈਟਾਂ, ਭਾਵੇਂ ਛੱਡ ਵੀ ਸਕਦੇ ਇਹਨੂੰ ਜੋੜ ਕੇ। ਵੇਖੋ, ਆਹ ਜੋੜਤੀਆਂ ਵਾਇਰਾਂ, ਇੱਧਰੋਂ ਵਾਇਰ ਜੋੜਤੀ ਤੇ ਵੇਖੋ ਦੂਰ ਚੱਲ ਕੇ ਦਿਖਾਉਣਾ ਤੁਹਾਨੂੰ। ਆਹ ਇੰਨੇ ਆਪੇ ਜਗੀ ਜਾਣੀ ਆ ਹੁਣ, ਬਸ ਉਹਨੂੰ ਜੋੜ ਕੇ ਛੱਡ ਦੇਣਾ ਵਾਇਰਾਂ ਨੂੰ, ਵਾਇਰ ਨੂੰ। ਵੇਖੋ ਜਗਦੀ ਹੈ ਨਾ। ਬਸ ਇਹਨੂੰ ਜਦੋਂ ਹੁਣ ਆਪਾਂ ਖੋਲ੍ਹ ਦਾਂਗੇ, ਜਿਵੇਂ ਖੋਲ੍ਹ ਦਾਂਗੇ ਬਸ। ਬਾਕੀ ਓਕੇ ਆ ਸਾਈਕਲ। ਨਟ ਕੱਸਣ ਵਾਲਾ ਪਿਆ ਯਾਰ। ਬਾਕੀ ਧੋਣ ਵਾਲੀ ਵੀ ਸਾਈਕਲ, ਰੇਤਾ ਵੇਖੋ ਇੱਕ ਵਾਰੀ। ਇਹ ਵੀ ਤਾਰ ਨਵੀਂ ਪਾਉਣ ਵਾਲੀ ਆ ਰਹੀ, ਤਾਰ ਵਲੇਟੀ ਹੋਈ ਹੈ, ਇੱਥੇ ਪਾਵਾਂਗੇ ਨਵੀਂ। ਇੱਧਰੋਂ ਤਾਂ ਪਈ ਆ, ਉੱਧਰੋਂ ਟੁੱਟੀ ਗਈ। ਉੱਧਰ ਤਾਂ ਬਸ ਇੱਕ ਲੜੀ ਹੀ ਰਹੀ ਹੋਵੇ, ਆ ਰਹੀ ਇੱਕ ਲੜੀ ਹੀ ਰਹੀ। ਬਾਕੀ ਆ ਸਾਰੀ ਧੋਣ ਵਾਲੀ ਸਾਈਕਲ, ਰੇਤਾ ਬਹੁਤ ਆ। ਚਲੋ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Bye bye.